ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ, ਰਾਏ ਭੋਏ ਦੀ ਤਲਵੰਡੀ, ਪਿਤਾ ਮਹਿਤਾ ਕਲਿਆਣ ਦਾਸ ਜੀ, ਮਾਤਾ ਤ੍ਰਿਪਤਾ ਦੀ ਕੁੱਖ ਨੂੰ ਸ਼ਹਿਨਸ਼ਾਹ ਭਾਗ ਲਾ ਕੇ ਚੌਦਾਂ ਸੌ ਉਣਹੱਤਰ ਪੂਰਨ ਕਤਕ ਦੀ ਪੂਰਨਮਾਸੀ ਨੂੰ ਮਹਾਰਾਜ ਜੀ ਨੇ ਅਵਤਾਰ ਧਾਰਿਆ।
ਵਾਹ ਵਾਹ।
ਭਾਈ ਗੁਰਦਾਸ ਜੀ ਦੇ ਬੜੇ ਸੁੰਦਰ ਬਚਨ ਹਨ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ, ਚਰਨ ਧੋਏ ਰਹਿ ਰਾਸ ਕਰ, ਚਰਨਾਮ੍ਰਿਤ ਸਿੱਖਾਂ ਪਿਲਾਇਆ, ਪਾਰ ਬ੍ਰਹਮ ਪੂਰਨ ਬ੍ਰਹਮ ਕਲਯੁਗ ਅੰਦਰ ਇੱਕ ਦਿਖਾਇਆ, ਚਾਰੇ ਪੈਰ ਧਰਮ ਦੇ, ਚਾਰ ਵਰਨ ਇੱਕ ਵਰਨ ਕਰਾਇਆ, ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਗ ਵਰਤਾਇਆ, ਉਲਟਾ ਖੇਲ ਭਰਮ ਦਾ ਪੈਰਾਂ ਉੱਪਰ ਸੀਸ ਨਵਾਇਆ, ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਚਾਰੇ ਪੈਰ ਪੈਰਾਂ ਉੱਪਰ ਓਏ ਕਲਯੁਗ ਬਾਬੇ ਸਤਨਾਮ ਕਲ ਤਾਰਨ ਗੁਰੂ ਨਾਨਕ ਆਇਆ,
ਕਵੀ ਸੰਤੋਖ ਸਿੰਘ ਜੀ ਲਿਖਦੇ ਹਨ, ਜਦੋਂ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਉਹ ਦਾਈ ਦੌਲਤਾਂ ਉਹਦੇ ਬਾਰੇ ਲਿਖਦੇ ਹੁੰਦੀ, ਮੇਰੇ ਹੱਥਾਂ ਦੇ ਵਿੱਚ ਅਨੇਕਾਂ ਬਾਲਕਾਂ ਦੇ ਜਨਮ ਹੋਏ ਆ। ਤੇ ਹਰ ਇੱਕ ਨੂੰ ਪਤਾ ਵੀ ਜਦੋਂ ਬਾਲਕ ਜਨਮ ਲੈਂਦਾ ਹਰ ਬੱਚਾ ਰੋਂਦਾ ਹੈ। ਆਂਦੀ ਇਹ ਦੁਨੀਆ ਦਾ ਕੱਲਾ ਹੀ ਕੱਲਾ ਬਾਲਕ ਆ ਜਿਹੜਾ ਜਨਮ ਸਮੇਂ ਰੋਇਆ ਨਹੀਂ ਸਗੋਂ ਹੱਸਿਆ।
ਵਾਹਿਗੁਰੂ ਵਾਹਿਗੁਰੂ।
ਆਂਦੀ ਵੀ ਇੰਨਾ ਪ੍ਰਕਾਸ਼ ਉਸ ਕੋਠੜੀ ਦੇ ਵਿੱਚ ਹੋਇਆ। ਕਵੀ ਸੰਤੋਖ ਸਿੰਘ ਜੀ ਬੜੇ ਪਿਆਰੇ ਬਚਨ ਲਿਖਦੇ ਹਨ, ਬੜ ਪ੍ਰਤਾਪ ਬੜ ਪ੍ਰਕਾਸ਼ ਅਚਾਨਕ ਥਾਇਓ, ਧਾਏ ਦੇਖ ਸੋ ਨੈਣ ਮਚਾਇਓ। ਧਾਏ ਤੋਂ ਭਾਵ ਦਾਈ ਨੇ, ਦਾਈ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਜਦੋਂ ਗੁਰੂ ਨਾਨਕ ਮਹਾਰਾਜ ਜੀ ਦਾ ਅਵਤਾਰ ਹੋਇਆ। ਇੰਨਾ ਚਾਨਣਾ ਉਸ ਕੋਠੀ ਵਿੱਚ ਹੋਇਆ। ਮਹਿਤਾ ਕਲਿਆਣ ਦਾਸ ਜੀ ਥਾਲੀ ਵਿੱਚ ਕੁਝ ਮੋਹਰਾਂ ਪਾ ਕੇ ਲਿਆਏ। ਜਦੋਂ ਪਤਾ ਲੱਗਾ ਵੀ ਬਾਲਕ ਨੇ ਜਨਮ ਲਿਆ ਤੇ ਕਹਿਣ ਲੱਗੇ, ਦੌਲਤਾਂ ਝੋਲੀ ਕਰ ਤੇ ਵਧਾਈ ਪਵਾ ਲਾ। ਦੌਲਤਾਂ ਨੇ ਆਖਿਆ, ਮਹਿਤਾ ਜੀ ਰਹਿਣ ਦਿਓ। ਮਹਿਤਾ ਜੀ ਸੋਚਣ ਲੱਗ ਪਏ ਵੀ ਸ਼ਾਇਦ ਇਹਨੇ ਸੁਣਿਆ ਨਹੀਂਗਾ, ਰਾਤ ਇਹ ਨੀਂਦਰੇ 'ਚ ਰਹੀ ਆ, ਦਾਈਆਂ ਤੇ ਵਧਾਈ ਮੰਗ ਮੰਗ ਕੇ ਲੈਂਦੀਆਂ ਘੜੀ ਮੁੜੀ, ਉਹ ਪਹਿਲਾਂ ਹੀ ਥੋੜੀ ਪਾ ਕੇ ਲਿਆ ਸੀ ਵੀ ਹੋਰ ਮੰਗਣੀ ਤੇ ਫਿਰ ਹੋਰ ਦਊਂਗਾ। ਜਦੋਂ ਦੋਹਰੀ ਵਾਰਾਂ ਆਖਿਆ, ਦੌਲਤਾਂ ਝੋਲੀ ਕਰ ਤੇ ਵਧਾਈ ਪਵਾ ਲਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਚੋਜ ਕਹਿਣ ਤੇ ਕਥਨ ਤੋਂ ਬਾਹਰੀ ਹਨ, ਉਹਨਾਂ ਨੇ ਇਸ ਲੁਕਾਈ ਨੂੰ ਕਿਸ ਤਰ੍ਹਾਂ ਸਿੱਧੇ ਰਾਹ ਪਾਇਆ। ਪਹਿਲਾਂ ਲੋਕ ਪਹਾੜੀਆਂ ਤੇ ਚੜ੍ਹ ਜਾਂਦੇ ਸੀ, ਖੁੰਦਰਾਂ ਵਿੱਚ ਲੁਕ ਜਾਂਦੇ ਸੀ।
ਜੰਗਲਾਂ ਨੂੰ ਤੁਰ ਜਾਣਾ ਘਰ ਛੱਡ ਕੇ ਰੱਬ ਦੀ ਪ੍ਰਾਪਤੀ ਵਾਸਤੇ। ਮਹਾਰਾਜ ਦਾ ਇੱਕ ਪਾਵਨ ਬਚਨ ਆਉਂਦਾ ਹੈ, ਨਾਨਕ ਸਤਿਗੁਰ ਭੇਟਿਆ ਪੂਰੀ ਹੋਵੈ ਜੁਗਤ, ਹਸੰਦਿਆਂ ਖੈਲੰਦਿਆਂ ਪੈ ਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ।
ਵਿੱਚੇ ਹੋਵੈ ਮੁਕਤ।
ਇਹ ਤੇ ਕੰਮ ਤੁਸੀਂ ਘਰ ਬਹਿ ਕੇ ਵੀ ਕਰ ਸਕਦੇ ਜੇ, ਜਿਹੜਾ ਜੰਗਲਾਂ ਵਿੱਚ ਜਾ ਕੇ ਕਰਦੇ ਜੇ, ਪਹਾੜੀਆਂ ਤੇ ਚੜ ਜਾਂਦੇ ਜੇ, ਗੁਫਾਵਾਂ ਦੇ ਵਿੱਚ ਲੁਕ ਜਾਂਦੇ ਜੇ।
ਵਾਹ ਵਾਹ।
ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜੋਗੀਆਂ ਦੇ ਨਾਲ ਗੋਸ਼ਟੀ ਹੋਈ ਨਾ, ਉਹਨਾਂ ਬੜੀ ਖੁਲਸ ਖਾਧੀ। ਭਾਈ ਗੁਰਦਾਸ ਜੀ ਲਿਖਦੇ ਨੇ, ਖਾਧੀ ਖੁਲਸ ਜੋਗੀਸਰਾ ਗੋਸ਼ਟ ਕਰ ਸਭੇ ਉੱਠ ਆਈ।
ਗੋਸ਼ਟ ਕਰ ਸਭੇ ਉੱਠ ਆਈ।
ਉਹਨਾਂ ਖੁਲਸ ਖਾ ਕੇ ਆਖਿਆ, ਮਹਾਰਾਜ ਅਸੀਂ ਵਾਰਤਾਲਾਪ ਵਿੱਚ ਤੁਹਾਨੂੰ ਹਰਾਵਾਂਗੇ ਵੀ ਜੋ ਤੁਸੀਂ ਕੰਮ ਕੀਤਾ ਇਹ ਚੰਗਾ ਨਹੀਂ ਜੇ ਕੀਤਾ। ਖਾਧੀ ਖੁਲਸ ਜੋਗੀਸਰਾ ਗੋਸ਼ਟ ਕਰਨ ਸਭੇ ਉੱਠ ਆਈ। ਪੁੱਛਿਆ ਜੋਗੀ ਭੰਗਰਨਾਥ, ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ? ਪੂਰਾ ਟੱਬ ਦੁੱਧ ਦਾ ਭਰਿਆ ਹੋਵੇ ਨਾ ਤੇ ਕਾਂਜੀ ਦੀ ਵਿੱਚ ਇੱਕ ਛਿੱਟ ਪੈ ਜੇ ਤੇ ਫੁੱਟ ਕੇ ਸਾਰਾ ਹੀ ਬੇਕਾਰ ਹੋ ਜਾਂਦਾ। ਫਿੱਟਿਆ ਚਾਟਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ।
ਰਿੜਕਿਆ ਭੇਖ
ਭੇਖ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ।
ਰੀਤ ਚਲਾਈ।
ਮਹਾਰਾਜ ਜਿਹੜੀ ਉਦਾਸੀ ਮਤ ਸੀ, ਵਿਹੰਗਮ ਪੁਣਾ ਸੀ, ਇਹ ਤੇ ਸੀ ਟੱਬ ਦੁੱਧ ਦਾ।
ਹਾਂ ਹਾਂ ਸੱਚ ਹੈ।
ਤੇ ਜਿਹੜੀ ਤੁਸੀਂ ਆ ਗ੍ਰਿਹਸਤ ਵਾਲੀ ਗੱਲ ਛੋਈ ਜੇ ਵਿੱਚ ਕਾਂਜੀ ਪਾ ਕੇ ਰੱਖਤੀ ਜੇ, ਪੂਰਾ ਬੇਕਾਰ ਕਰਤਾ ਜੇ। ਨਾਨਕ ਆਖੇ ਭੰਗਰਨਾਥ ਤੇਰੀ ਮੌ ਕੁਚੱਜੀ ਆਈ। ਮੌ ਤੋਂ ਅਰਥ ਹੈ ਇੱਥੇ ਗੁਰੂ। ਤੇਰੇ ਗੁਰੂ ਗੋਰਖਨਾਥ ਨੇ ਤੈਨੂੰ ਮੱਤ ਹੀ ਚੰਗੀ ਨਹੀਂ ਦਿੱਤੀ। ਭਾਂਡਾ ਧੋਏ ਨਾ ਜਾਤਿਓਨ, ਭਾਏ ਕੁਚੱਜੇ ਫੁੱਲ ਸੜਾਈ। ਹੋਏ ਅਤੀਤ ਗ੍ਰਹਿਸਤ ਤਜ, ਫਿਰ ਉਹਨੂੰ ਕੇ ਕਰ ਮੰਗਣ ਜਾਈ। ਉਹ ਜਿਹੜੇ ਗ੍ਰਹਿਸਤੀਆਂ ਨੂੰ ਤੁਸੀਂ ਭੰਡਦੇ ਅੱਕਦੇ ਥੱਕਦੇ ਨਹੀਂ ਜੇ, ਜ਼ਿੰਦਗੀ ਦੀਆਂ ਤਮਾਮ ਲੋੜਾਂ ਤੇ ਉਹਨਾਂ ਗ੍ਰਹਿਸਤੀਆਂ ਦੇ ਘਰੋਂ ਪੂਰੀਆਂ ਕਰਦੇ ਜੇ। ਤੇ ਜੇ ਗ੍ਰਹਿਸਤੀ ਏਡਾ ਹੀ ਮਾੜਾ, ਤੇ ਜਦੋਂ ਤੁਹਾਨੂੰ ਭੁੱਖ ਸਤਾਉਂਦੀ ਆ ਫੇਰ ਫੜ ਕੇ ਠੂਠਾ ਮੰਗਣ ਵੀ ਗ੍ਰਹਿਸਤੀਆਂ ਦੇ ਬੂਹਿਆਂ ਤੇ ਜਾਂਦੇ ਜੇ। ਨਿਚੋੜ ਹਜੂਰ ਨੇ ਬਖਸ਼ਿਸ਼ ਕੀਤਾ, ਬਿਨ ਦਿੱਤੇ ਕਿਛ ਹੱਥ ਨਾ ਆਈ। ਗ੍ਰਹਿਸਤੀ ਹੱਥੋਂ ਕੋ ਛੱਡਦਾ ਹੈ ਤੇ ਗ੍ਰਹਿਸਤੀ ਹੀ ਸਫਲ ਜੀਵਨ ਜੀਂਦਾ ਹੈ।
ਭਾਈ ਗੁਰਦਾਸ ਜੀ ਕਹਿੰਦੇ ਹਨ, ਜੈਸੇ ਸਰ ਸਰਤਾ ਸਕਲ ਮੇ ਸਮੁੰਦਰ ਬੜੋ, ਮੇਰ ਮੇ ਸਮੇਰ ਬੜੋ ਜਗਤ ਬਖਾਨ ਹੈ। ਤਰਬਰ ਵਿਖੇ ਜੈਸੇ ਚੰਦਨ ਬਿਰਖ ਬੜੋ, ਧਾਤ ਮੇ ਕਨਕ ਅਤ ਉੱਤਮ ਕੇ ਮਾਨ ਹੈ। ਪੰਛੀਆਂ ਮੇ ਹੰਸ ਮਿਰਗ ਰਾਜਨ ਮੇ ਸਾਰਦੂਲ, ਰਾਗਨ ਮੇ ਸ੍ਰੀ ਰਾਗ ਪਾਰਸ ਪਖਾਨ ਹੈ।
ਮ੍ਰਿਗ ਰਾਗਨ ਗਿਆਨ
ਗਿਆਨਨ ਮੇ ਗਿਆਨ ਅਰ ਧਿਆਨਨ ਮੇ ਧਿਆਨ ਗੁਰ, ਸਕਲ ਧਰਮ ਮੈਂ ਗ੍ਰਹਿਸਤ ਪ੍ਰਧਾਨ ਹੈ।
ਸਕਲ ਧਰਮ ਪ੍ਰਧਾਨ ਹੈ।
ਇੱਥੇ ਗ੍ਰਹਿਸਤ ਨੂੰ ਪ੍ਰਧਾਨਤਾ ਦਿੱਤੀ ਗਈ ਹੈ। ਸਤਿਗੁਰੂ ਉਂਝ ਵੀ ਤੁਸੀਂ ਕਿਸੇ ਬਾਣਪ੍ਰਸਤੀ ਨੂੰ ਵੇਖ ਲਓ, ਕਿਸੇ ਜੋਗੀ ਨੂੰ ਵੇਖ ਲਓ, ਕਿਸੇ ਸੰਨਿਆਸੀ ਨੂੰ ਵੇਖ ਲਓ, ਉਹ ਆਇਆ ਕਿੱਥੋਂ, ਪ੍ਰੋਵਾਈਡ ਕਿਹਨੇ ਕੀਤਾ? ਕਿਸੇ ਮਾਂ ਨੇ ਜਨਮ ਦਿੱਤਾ ਨਾ, ਕਿਸੇ ਪਿਓ ਨੇ ਪਰਵਰਿਸ਼ ਕੀਤੀ, ਤੇ ਤੂੰ ਆਨਾ ਮੈਂ ਜੋਗੀ ਆ, ਮੈਂ ਸੰਨਿਆਸੀ ਆ।
ਵਾਹ ਵਾਹ।
ਉਹ ਝੱਲਿਆ, ਜੇ ਉਹ ਗ੍ਰਹਿਸਤੀ ਜੋੜਾ ਹੀ ਨਾ ਹੁੰਦਾ, ਤੂੰ ਜੋਗੀ ਕਿੱਥੋਂ ਬਣ ਜਾਂਦਾ, ਤੂੰ ਸੰਨਿਆਸੀ ਕਿੱਥੋਂ ਬਣ ਜਾਂਦਾ?
ਸੱਚ ਹੈ।
ਅਸਲ ਵਿੱਚ ਗ੍ਰਹਿਸਤ ਆਸ਼ਰਮ ਹੀ ਬਾਕੀ ਦੇ ਤਿੰਨ ਆਸ਼ਰਮ ਕ੍ਰੀਏਟ ਕਰਦੀ ਆ। ਇਸ ਵਾਸਤੇ ਕਿਸੇ ਵੀ ਐਂਗਲ ਤੋਂ ਗ੍ਰਹਿਸਤੀ ਨੂੰ ਨਿੰਦਿਆ ਨਹੀਂ ਜਾ ਸਕਦਾ।
ਵਾਹ ਵਾਹ।
ਸਤਿਗੁਰੂ ਕਿਰਪਾ ਕਰੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਉਹਨਾਂ ਦਾ ਸਮਝਾਉਣ ਦਾ ਢੰਗ ਕੈਸਾ ਸੀ। ਮਹਾਰਾਜ ਮੱਕੇ ਗਏ, ਬਗਦਾਦ ਗਏ, ਮੁਲਤਾਨ ਗਏ, ਭੇਵੇ ਗਏ, ਕੁਰਸ਼ੇਤਰ ਗਏ, ਅਜਮੇਰ ਗਏ, ਹਰਿਦੁਆਰ ਗਏ। ਭੇਵਾ ਹਰਿਆਣੇ ਵਿੱਚ ਇੱਕ ਸ਼ਹਿਰ ਪੈਂਦਾ, ਪਹਿਲੋਂ ਸਾਡਾ ਸਥਾਨ ਉੱਥੇ ਹੋਇਆ ਕਰਦਾ ਸੀ। ਉੱਥੇ ਇੱਕ ਸਰਸਵਤੀ ਦੇ ਵਿੱਚੋਂ ਨਦੀ ਵਗਦੀ ਆ, ਉਹ ਉੱਥੇ ਥੋੜੀ ਜਗ੍ਹਾ 'ਚ ਬਣੀ ਉਹ ਪੰਡਤਾਂ ਨੇ। ਉੱਥੇ ਸਾਡੇ ਬਹੁਤ ਸਾਰੇ ਅੱਜ ਵੀ ਪਿੰਡ ਭਰਾਉਣ ਲੋਕ ਜਾਂਦੇ ਆ। ਤੇ ਉਹਨਾਂ ਬ੍ਰਾਹਮਣਾਂ ਨੇ ਇੱਕ ਬਹੁਤ ਵੱਡੇ ਆਕਾਰ ਦੀ ਸੋਨੇ ਦੀ ਵਾਲੀ ਨਾ ਬਣਾ ਕੇ ਤੇ ਪਾਣੀ ਸੁੱਟੀ ਸੀ। ਤੇ ਜਿਹੜੇ ਪਿੰਡ ਭਰਾਉਣ ਆਉਂਦੇ ਸੀ ਉਹਨਾਂ ਨੂੰ ਸ਼ੰਕਾ ਇਹ ਪਾਉਂਦੇ ਸੀ ਵੀ ਇੱਥੇ ਦਾਨ ਦਿੱਤਾ ਬਹੁਤ ਜ਼ਿਆਦਾ ਵਾਧਾ, ਤੇ ਇੰਨਾ ਵੱਧ ਜਾਂਦਾ ਵੀ ਇਹ ਕਿਸੇ ਮਾਈ ਨੇ ਇੱਥੇ ਵਾਲੀ ਦਾਨ ਕੀਤੀ ਸੀ ਕੰਨ ਦੀ ਲਾਹ ਕੇ, ਤੇ ਉਹ ਵਾਲੀ ਇੰਨੀ ਇਹ ਗੱਡੇ ਦੇ ਪਹੀਏ ਜਿੱਡੀ ਬਣ ਗਈ। ਜਦੋਂ ਗੁਰੂ ਨਾਨਕ ਸਾਹਿਬ ਗਏ, ਕਹਿਣ ਲੱਗੇ, ਉਹ ਪੰਡਿਓ, ਉਹ ਲੋਕਾਂ ਨਾਲ ਬਹਿ ਕੇ ਇੱਥੇ ਠੱਗੀਆਂ ਮਾਰਦੇ ਜੇ, ਜੇ ਇੱਥੇ ਦਾਨ ਦਿੱਤਾ ਇੰਨਾ ਵਾਧਾ, ਤੇ ਜਿਹੜਾ ਤੁਸੀਂ ਪਾਪ ਕਰਦੇ ਜੇ ਤੁਹਾਡਾ ਇਹ ਕਿੰਨਾ ਵਧੇਗਾ, ਤੁਹਾਨੂੰ ਇਹ ਤੋਂ ਡਰ ਨਹੀਂ ਆਉਂਦਾ?
ਵਾਹਿਗੁਰੂ।
ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਇਸੇ ਤਰ੍ਹਾਂ ਕੁਰਸ਼ੇਤਰ ਗਏ ਔਰ ਹਰਿਦੁਆਰ ਗਏ। ਉੱਥੋਂ ਦੇ ਪੰਡਤ ਵੀ ਲੋਕਾਂ ਨੂੰ ਬਹੁਤ ਲੁੱਟਦੇ ਸੀ। ਆਪ ਸਭ ਨੂੰ ਪਤਾ, ਹੁਣ ਤੇ ਸਾਨੂੰ ਗੁਰਬਾਣੀ ਦੀ ਰੋਸ਼ਨੀ, ਸਾਨੂੰ ਸੂਝ-ਬੂਝ ਹੋ ਗਈ ਆ, ਅਸੀਂ ਪੜ੍ਹ ਲਿਖ ਗਏ ਆ। ਪਹਿਲਾਂ ਫੁੱਲ ਤਾਰਨ ਵਾਸਤੇ ਸਾਡੇ ਵੱਡ ਵਡੇਰੇ ਹਰਿਦੁਆਰ ਹੀ ਜਾਇਆ ਕਰਦੇ ਸੀ।
ਤੇ ਉਦੋਂ ਕੈਸਾ ਵਿਖੜਾ ਤੇ ਵਿਸ਼ਵਾਰ ਪੈਂਦਾ ਸੀ, ਉਦੋਂ ਗੱਡੀਆਂ ਮੋਟਰਾਂ ਥੋੜੀਆਂ ਸਨ ਤੇ ਪੈਦਲ ਜਾਇਆ ਕਰਦੇ, ਕਈ ਕਈ ਮਹੀਨੇ ਲੱਗ ਜਾਂਦੇ ਸੀ ਆਉਣ ਜਾਣ ਵਾਸਤੇ। ਤੇ ਉੱਥੋਂ ਦੇ ਪੰਡੇ ਕਿਹੜਾ ਵੀ ਲਿਹਾਜ਼ ਕਰਦੇ ਸੀ, ਉਹ ਵੀ ਵਹੀ ਖਾਤਾ ਖੋਲ ਕੇ ਉੱਥੇ ਬੈਠੇ ਸੀ। ਤੁਸੀਂ ਆਪਣੇ ਕਈਆਂ ਪੀੜ੍ਹੀਆਂ ਦੇ ਨਾਂ ਉਹਨਾਂ ਦੇ ਕੋਲੋਂ ਅੱਜ ਵੀ ਜਾ ਕੇ ਵੇਖ ਸਕਦੇ ਜੀ, ਤੁਹਾਨੂੰ ਗਿਣਾ ਦੇਣਗੇ ਤੁਹਾਡੇ ਵੱਡ ਵਡੇਰੇ ਕਿਹੜੇ ਸੀ। ਤੇ ਉਹ ਫੁੱਲ ਤਾਂ ਤਾਰਨ ਦਿੰਦੇ ਸੀ ਬੰਦੇ ਨੂੰ ਵੀ ਪਹਿਲੋਂ ਪੰਡਤਾਂ ਨੂੰ ਦਕਸ਼ਣਾ ਦੇਣੀ ਪੈਂਦੀ ਸੀ, ਉਹ ਕੇਸਰ ਦਾ ਫਿਰ ਤਿਲਕ ਲਾਉਂਦਾ ਸੀ ਤੇ ਫਿਰ ਬੰਦੇ ਨੂੰ ਫੁੱਲ ਤਾਰਨ ਦੀ ਉੱਥੇ ਇਜਾਜ਼ਤ ਦਿੰਦੇ ਸੀ। ਮੈਂ ਉੱਥੇ ਪਿਛਲੇ ਦਿਨੀ ਜਾ ਕੇ ਆਇਆ, ਗੁਰੂ ਨਾਨਕ ਮਹਾਰਾਜ ਦਾ ਉਹ ਗਿਆਨ ਗੋਦੜੀ ਗੁਰਦੁਆਰਾ ਅਸੀਂ ਦਰਸ਼ਨ ਕਰਨ ਗਏ। ਇਸ ਕਰਕੇ ਅੱਜ ਵੀ ਉੱਥੇ ਬੜੇ ਲੋਕ ਜਾਂਦੇ ਆ ਤੇ ਪੰਡੇ ਦਕਸ਼ਣਾ ਵੀ ਇੰਨੀ ਜ਼ਿਆਦੀ ਲੈਂਦੇ ਆਂਦੇ ਵੀ ਇੱਥੇ ਜੋ ਕੋਈ ਤੇਰੀ ਜੇਬ 'ਚ ਹੈਗਾ ਨਾ, ਇੱਥੇ ਕੱਢ ਕੇ ਰੱਖ ਦੇ, ਕਿਰਾਇਆ ਮੇਰੇ ਕੋਲ ਲੈ ਜਾ, ਫੇਰ ਆ ਕੇ ਦੇ ਦੇ। ਆਂਦੇ ਕੋਈ ਬੜਾ ਕੰਜੂਸ ਜੱਟ ਗਿਆ, ਉਹਨੇ ਆਖਿਆ ਵੀ ਬਾਹਮਣ ਠੱਗਦੇ ਬੜਾ, ਇਹਨਾਂ ਨੂੰ ਪੈਸਾ ਕੋਈ ਨਹੀਂ ਦੇਣਾ ਤੇ ਮੈਂ ਫੁੱਲ ਇਸ ਤਰ੍ਹਾਂ ਹੀ ਤਾਰਨੇ। ਗਿਆ ਤੇ ਉਹ ਬਾਹਮਣ ਨੇ ਵੀ ਝੋਲਾ ਫੜਿਆ, ਵੇਖ ਲਿਆ ਜੱਟ ਦਾ ਵੀ ਫੁੱਲ ਤਾਰਨ ਆਇਆ, ਉਹ ਵੀ ਪੱਤਰੀ ਖੋਲ ਕੇ ਬਹਿ ਗਿਆ।
ਆਹਾ।
ਉਹਨੇ ਬਾਹਮਣ ਤੋਂ ਦਾ ਬਚਾ ਕੇ ਤੇ ਫਟਾਫਟ ਜਾ ਕੇ ਤੇ ਫੁੱਲ ਤਾਰ ਤੇ ਜਾ ਕੇ ਪਾਣੀ 'ਚ। ਉਹ ਬ੍ਰਾਹਮਣ ਵੇਂਹਦਾ ਰਹਿ ਗਿਆ, ਇਹ ਕਿੱਡਾ ਜੱਟ ਚਲਾਕ ਇਹਨੇ ਮੈਨੂੰ ਪੁੱਛਿਆ ਹੀ ਨਹੀਂਗਾ, ਇਹਨੇ ਕੇਸਰ ਦਾ ਤਿਲਕ ਨਹੀਂ ਲਾਇਆ, ਕੋਈ ਦਕਸ਼ਣਾ ਨਹੀਂ ਦਿੱਤੀ ਤੇ ਇਹਨੇ ਫੁੱਲ ਵੀ ਤਾਰਤੇ ਆ। ਉਹ ਆਪਣੇ ਆਸਣ ਤੋਂ ਉੱਠਿਆ ਫਟਾਫਟ, ਜਦੋਂ ਫੁੱਲ ਤਾਰ ਕੇ ਉਹ ਬਾਹਰ ਜੱਟ ਨਿਕਲਿਆ ਨਾ, ਕੇਸਰ ਵਾਲੇ ਸਥਾਨ ਤੋਂ ਉੱਥੋਂ ਦੇ ਉੱਠ ਪਿਆ ਸੀ ਆਪਣੇ, ਉਹਦੇ ਹੱਥ 'ਚ ਮਿੱਟੀ ਆ ਗਈ, ਥੱਲਿਓਂ ਮਿੱਟੀ ਫੜ ਕੇ ਨਾ ਤੇ ਉਹਦੇ ਮੱਥੇ 'ਚ ਲਾ ਕੇ ਕਹਿਣ ਲੱਗਾ ਵੀ ਅਸੀਂ ਤੁਹਾਡੇ ਪੰਡਤ ਤੇ ਤੁਸੀਂ ਸਾਡੇ ਜਜਮਾਨ, ਇਹ ਗੰਗਾ ਜੀ ਕੀ ਮਾਟੀ ਹੈ, ਇਹਨੂੰ ਕੇਸਰ ਕਣ ਕੇ ਜਾਣ। ਆਂਦਾ ਵੀ ਇਹਨੂੰ ਹੀ ਹੁਣ ਕੇਸਰ ਸਮਝ ਲਾ ਤੇ ਫਟਾਫਟ ਦਕਸ਼ਣਾ ਕੱਢ। ਉਹ ਵੀ ਬੜਾ ਚਲਾਕ ਸੀ, ਉਹਨੇ ਫਿਰ ਪਾਣੀ ਵਿੱਚ ਟੁੱਬੀ ਮਾਰੀ, ਉਹਦੇ ਹੱਥ ਵਿੱਚ ਇੱਕ ਨਿੱਕੀ ਜਿਹੀ ਡੱਡੀ ਆ ਗਈ, ਉਹਨੇ ਉਹ ਘੁੱਟ ਕੇ ਫੜ ਲਈ ਤੇ ਬਾਹਮਣ ਨੂੰ ਆਂਦਾ ਵੀ ਆਪਣਾ ਹੱਥ ਗਾਂਹ ਕਰ। ਜਦੋਂ ਉਹਨੇ ਹੱਥ ਗਾਂਹ ਕੀਤਾ, ਉਹਨੇ ਆਖਿਆ ਤੁਸੀਂ ਸਾਡੇ ਜੇ ਪੰਡਤ ਤੇ ਅਸੀਂ ਤੁਹਾਡੇ ਜਜਮਾਨ, ਇਹ ਗੰਗਾ ਜੀ ਕੀ ਮੇਂਢਕ ਹੈ, ਇਹਨੂੰ ਢੱਗੀ ਕਰਕੇ ਜਾਣ।
ਆਹਾ
ਆਂਦਾ ਵੀ ਇਹਨੂੰ ਹੀ ਗਾਂ ਸਮਝ ਲਾ, ਦੇਣਾ ਤੈਨੂੰ ਮੈਂ ਵੀ ਕੁਝ ਨਹੀਂਗਾ। ਲੋਕ ਕਿਸ ਤਰ੍ਹਾਂ ਲੋਕਾਂ ਨੂੰ ਲੁੱਟਦੇ ਸੀ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜਿਹੜੇ ਲੋਕ ਪਾਣੀ ਦਿੰਦੇ ਸੀ ਚੜ੍ਹਦੇ ਵੱਲ ਨੂੰ ਮੂੰਹ ਕਰਕੇ, ਸੂਰਜ ਨੂੰ ਆਂਦੇ ਸੀ ਪਾਣੀ ਪਹੁੰਚਾਉਂਦੇ ਆ, ਪਿੱਤਰਾਂ ਨੂੰ ਪਾਣੀ ਦਿੰਦੇ ਆ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਵੀ ਇਹਨਾਂ ਨੂੰ ਜੇ ਬੋਲਾਂ ਨਾ ਸਮਝਾਇਆ ਤੇ ਇਹਨਾਂ ਨਹੀਂ ਸਮਝਣਾ। ਮਹਾਰਾਜ ਆਪ ਗੰਗਾ ਵਿੱਚ ਵੜ ਗਏ ਤੇ ਪਾਣੀ ਲਹਿੰਦੇ ਵੱਲ ਨੂੰ ਝੱਟਣ ਲੱਗ ਪਏ। ਸਾਰੇ ਲੋਕ ਬ੍ਰਾਹਮਣ ਲੋਕ ਮਹਾਰਾਜ ਦੇ ਚਾਰ ਚੁਫੇਰੇ ਖਲੋ ਗਏ, ਬਾਬਾ ਲੋਕ ਇਹ ਉਲਟਾ ਕੰਮ, ਉਲਟੇ ਪਾਸੇ ਪਾਣੀ ਕਿੱਧਰ ਦੇ ਰਹੇ ਜੇ? ਮਹਾਰਾਜ ਕਹਿਣ ਲੱਗੇ ਵੀ ਤੁਸੀਂ ਪਾਣੀ ਕਿੱਧਰ ਨੂੰ ਦੇ ਰਹੇ ਜੇ? ਆਂਦੇ ਅਸੀਂ ਤੇ ਸੂਰਜ ਨੂੰ ਪਾਣੀ ਦੇ ਰਹੇ ਹਾਂ। ਮਹਾਰਾਜ ਕਹਿੰਦੇ ਵੀ ਮੇਰਾ ਕਰਤਾਰਪੁਰ ਸਾਹਿਬ ਝੋਨਾ ਸੁੱਕਣ ਡਿਆ ਤੇ ਮੈਂ ਝੋਨੇ ਨੂੰ ਆਪਣਾ ਪਾਣੀ ਲਾਇਆ। ਆਂਦੇ ਏਡੀ ਦੂਰ ਤੁਹਾਡਾ ਪਾਣੀ ਕਿਤਨਾ ਚੱਲ ਜਾਊਗਾ? ਮਹਾਰਾਜ ਕਹਿਣ ਲੱਗੇ ਮੈਂ ਤੇ ਪਾਣੀ ਠੱਲ ਲਾ ਕੇ ਵੀ ਪਹੁੰਚਾ ਦੂੰਗਾ, ਤੁਸੀਂ ਕਿਹੜੇ ਪਿਓ ਵਾਲੀ ਠੱਲ ਲਾ ਕੇ ਸੂਰਜ ਨੂੰ ਪਾਣੀ ਦਿਓਗੇ? ਸਾਰਿਆਂ ਨੂੰ ਨਿਰੁੱਤਰ ਕਰਕੇ ਰੱਖ ਦਿੱਤਾ।
ਵਾਹ ਵਾਹ।
ਆ ਉਹਨਾਂ ਦਾ ਸਮਝਾਉਣ ਦਾ ਢੰਗ ਕਿਹੋ ਜਿਹਾ ਸੀ, ਕੀ ਕੀ ਚੋਜ ਮੇਰੇ ਪਾਤਸ਼ਾਹ ਨੇ ਕੀਤੇ, ਲਾਈਨਾਂ ਬੜੀਆਂ ਕਾਬਲੇ ਗੌਰ ਇੰਜ ਬਿਆਨ ਕੀਤੀਆਂ ਜਾ। ਗੁਰੂ ਨਾਨਕ ਮਹਾਰਾਜ ਜੀ ਦਾ ਪਾਵਨ ਇਤਿਹਾਸ ਏਡਾ ਵੱਡਾ ਹੈ ਕਿ ਜ਼ਿੰਦਗੀ ਮੁੱਕ ਜੇਗੀ ਪਰ ਗੁਰੂ ਨਾਨਕ ਮਹਾਰਾਜ ਦੇ ਚੋਜ ਨਹੀਂ ਮੁੱਕਣਗੇ ਜਿੰਨੇ ਉਹਨਾਂ ਨੇ ਕੀਤੇ ਆ। ਅਸੀਂ ਵੀਹਾਂ ਰੁਪਈਆਂ ਤੱਕ ਬਹੁਤੇ ਰਹਿ ਜਾਂਦੇ ਹਾਂ, ਪਰ ਜੋ ਉਹਨਾਂ ਨੇ ਦੁਨੀਆ ਨੂੰ ਲੋਕਾਈ ਦਾ ਭਲਾ ਕੀਤਾ ਉਹ ਕਹਿਣ ਤੋਂ ਕਥਨ ਤੋਂ ਬਾਹਰੀ ਹੈ। ਤਾਰੇ ਗਿਣੇ ਜਾਤ ਹੈ ਨਾ ਤਾਰ ਤੇ ਗਿਣਾਤ ਹੈ।
ਵਾਹ ਵਾਹ।
ਸਾਇੰਸ ਦਾ ਜੋਗਾ ਤਾਰੇ ਗਿਣੇ ਜਾ ਸਕਦੇ ਆ, ਪਰ ਜਿੰਨੇ ਗੁਰੂ ਨਾਨਕ ਨੇ ਕਲਯੁਗ ਜੀਵ ਤਾਰੇ ਹਨ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ।
ਵਾਹਿਗੁਰੂ। ਆਹਾ। ਸੱਚ ਹੈ।
ਉਹਨਾਂ ਦੇ ਜੀਵਨ ਵਿੱਚ ਇੱਕ ਬੜੀ ਅਲੌਕਿਕ ਕਥਾ ਆਉਂਦੀ ਹੈ ਕਿ ਇੱਕ ਬ੍ਰਾਹਮਣਾਂ ਦਾ ਮੁੰਡਾ ਜਮਾਤਾਂ ਉਹ ਚਾਰ ਕੁ ਪੜ੍ਹ ਗਿਆ ਤੇ ਬੁੱਧੀ ਬੜੀ ਤੀਕਸ਼ਣ ਚੰਚਲ ਮੱਤ ਤੇ ਇੱਕ ਦਿਨ ਉਹ ਬਾਜ਼ਾਰ ਦੇ ਵਿੱਚ ਦੀ ਤੁਰਿਆ ਜਾਵੇ। ਚਾਰ ਬੁੱਢੇ ਬੁੱਢੇ ਪੰਡਤ ਕਿਸੇ ਸ਼ਲੋਕ ਦੀ ਵਿਚਾਰ ਕਰਨ, ਉਹਨੇ ਇਹੋ ਜਿਹੇ ਵਿਚਿੱਤਰ ਅਰਥ ਕੀਤੇ, ਇਹੋ ਜਿਹੇ ਅਲੌਕਿਕ ਅਰਥ ਕੀਤੇ ਵੀ ਉਹ ਚਾਰੇ ਪੰਜੇ ਪੰਡਤ ਦੰਗ ਰਹਿ ਗਏ। ਯਾ ਮੁੰਡੇ ਦੀ ਇੰਨੀ ਉਮਰ ਛੋਟੀ ਤੇ ਇੰਨੇ ਸੋਹਣੇ ਅਰਥ ਕੀਤੇ ਵੀ ਮੁੰਡੇ ਨੇ ਤੇ ਕਮਾਲ ਕਰਕੇ ਰੱਖਤੀ ਅਰਥ ਕਰਨ ਵਾਲੀ। ਵੇਖੋ ਉਹਨਾਂ ਬੁੱਢਿਆਂ ਦਾ ਅਖਲਾਕ ਤੇ ਇਹ ਸੀ ਵੀ ਉਹਨਾਂ ਨਵੇਂ ਮੁੰਡੇ ਜੰਮੇ ਦੀ ਚਰਚਾ ਕੀਤੀ ਤੇ ਨਵੇਂ ਮੁੰਡੇ ਜੰਮੇ ਨੂੰ ਸ਼ੱਕ ਜਿਹਾ ਪੈ ਗਿਆ ਕਿ ਮੇਰੇ ਵਰਗਾ ਹੋਰ ਕੋਈ ਵਿਦਵਾਨ ਨਹੀਂ ਹੈਗਾ। ਉਹਨੇ ਆਖਿਆ ਮੈਂ ਕੱਲ ਨੂੰ ਫਲਾਣੇ ਚੌਂਕ 'ਚ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਆਪਣੀਆਂ ਪੋਥੀਆਂ ਤੇ ਗ੍ਰੰਥ ਲੈ ਕੇ ਆਉਂਗਾ, ਜੇ ਮੇਰੇ ਨਾਲ ਕਿਸੇ ਨੇ ਬਹਿਸਮ ਬਹਿਸਾ ਕਰਨਾ ਹੋਵੇ ਨਾ ਤੇ ਉਹ ਕਰ ਸਕਦਾ ਹੈ। ਕੁਝ ਕੱਲ ਵਾਲੇ ਪੰਡਤ ਤੇ ਕੁਝ ਹੋਰ ਸਿਆਣੇ ਸਿਆਣੇ ਪੰਡਤ ਉਸ ਚੌਂਕ ਵਿੱਚ ਆ ਗਏ ਜਿਹੜਾ ਉਹਦੇ ਨਾਲ ਬਹਿਸ ਕਰੇ ਉਹੋ ਹੀ ਪੰਡਤ ਹਾਰ ਜੇ, ਜਿਹੜਾ ਬਹਿਸ ਕਰੇ ਉਹੋ ਹੀ ਹਾਰ ਜੇ। ਉਹਨੇ ਆਖਿਆ ਵੀ ਮੁੰਡੇ ਦੀ ਇੰਨੀ ਉਮਰ ਛੋਟੀ ਤੇ ਸੰਸਕ੍ਰਿਤ ਦੈਨ ਭਾਸ਼ਾ, ਵੀ ਮੁੰਡਾ ਤੇ ਕਮਾਲਾਂ ਹੀ ਕਰੀ ਆਉਂਦਾ। ਜਦੋਂ ਉਹਦੀ ਹਉਮੈ ਹੋਰ ਪ੍ਰਬਲ ਹੋ ਗਈ, ਜਦੋਂ ਉਹਨੇ ਚਾਰ ਪੰਜ ਵੇਦਾਂ ਅਰਥਾਂ ਦੇ ਮੈਦਾਨ ਇਸ ਤਰ੍ਹਾਂ ਜਿੱਤ ਜਿੱਤ ਲਏ ਨਾ, ਉਹਨੇ ਇੱਕ ਵੱਡਾ ਇਸ਼ਤਿਹਾਰ ਕੱਢਿਆ। ਕਸ਼ਮੀਰ ਭੇਜਤਾ, ਬੰਗਾਲ ਭੇਜਤਾ, ਰਾਜਪੂਤਾਨੇ ਭੇਜਤਾ, ਕਾਸ਼ੀ ਸ਼ਹਿਰ ਵਿੱਚ ਵੰਡ ਦਿੱਤਾ ਵੀ ਜੇ ਕਿਸੇ ਨੇ ਮੇਰੇ ਨਾਲ ਬਹਿਸਮ ਬਹਿਸਾ ਕਰਨਾ ਹੋਵੇ ਉਹ ਕਰ ਸਕਦਾ, ਤੇ ਸ਼ਰਤ ਮੇਰੀ ਇਹ ਹੋਊਗੀ ਜੇ ਵੀ ਜਿਹੜਾ ਮੇਰੇ ਕੋਲ ਪੰਡਤ ਗਿਆ ਹਾਰ, ਪੋਥੀਆਂ ਗ੍ਰੰਥ ਮੈਂ ਉਹਦੇ ਖੋਹ ਲੈਣੇ ਆ, ਤੇ ਕੱਪੜੇ ਲਵਾ ਕੇ ਤੇ ਲੰਗੋਟੀਆਂ ਤੇੜ ਬੰਨ ਕੇ ਨਾ ਤੇ ਧੱਕੇ ਮਾਰ ਕੇ ਕਾਸ਼ੀ ਚੋਂ ਬਾਹਰ ਕੱਢ ਦੂੰਗਾ ਜੀ। ਤੇ ਜੇ ਮੈਂ ਹਾਰ ਜਾਂ ਤੇ ਮੇਰੇ ਨਾਲ ਵੀ ਏਦਾਂ ਹੀ ਕਰਿਓ। ਫਿਰ ਕਸ਼ਮੀਰ ਦੇ ਪੰਡਤ, ਬੰਗਾਲ ਦੇ ਪੰਡਤ, ਰਾਜਪੂਤਾਨੇ ਦੇ ਪੰਡਤ, ਕਾਸ਼ੀਪੁਰੀ ਵਿੱਚ ਪੰਡਤਾਂ ਦਾ ਜਮਗੱਠਾ ਬਣ ਗਿਆ। ਪਰਮੇਸ਼ਰ ਦਾ ਭਾਣਾ ਇਹੋ ਜਿਹਾ ਵਰਤਿਆ, ਜਿਹੜਾ ਉਹਨਾਂ ਬਹਿਸ ਕਰਨ ਆਵੇ ਉਹੋ ਹੀ ਪੰਡਤ ਹਾਰ ਜੇ, ਜਿਹੜਾ ਬਹਿਸ ਕਰਨ ਆਵੇ ਉਹੋ ਹੀ ਹਾਰ ਜੇ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਵਿੱਤਰ ਇਤਿਹਾਸ ਵਿੱਚ ਇੱਕ ਕਥਾ ਆਉਂਦੀ ਹੈ ਕਿ ਪੰਜ ਸੌ ਬ੍ਰਾਹਮਣ ਨੇ ਉਹਦੇ ਨਾਲ ਬਹਿਸ ਕੀਤੀ ਤੇ ਪੰਜ ਸੌ ਦਾ ਪੰਜ ਸੌ ਹੀ ਹਾਰ ਗਿਆ। ਉਹਨੇ ਪੋਥੀਆਂ ਗ੍ਰੰਥ ਸਾਰਿਆਂ ਦੇ ਖੋਲੇ, ਲੀੜੇ ਲਵਾ ਕੇ ਲੰਗੋਟੀਆਂ ਤੇੜ ਬਣਾ ਕੇ ਤੇ ਕਾਸ਼ੀ ਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਵੀ ਇਹਨਾਂ ਨੂੰ ਕੋਈ ਅਕਲ ਨਹੀਂ ਗਈ, ਲੋਕੋ ਇਹਨਾਂ ਦੀ ਸੇਵਾ ਕਰਨਾ ਕੋਈ ਪੁੰਨ ਨਹੀਂ ਜੀ।
ਆਹਾ
ਹੁਣ ਹਾਰਿਆ ਹੋਇਆ ਬੰਦਾ ਕਈ ਵਾਰ ਸ਼ਰਮ ਦਾ ਮਾਰਾ ਘਰ ਵੀ ਨਹੀਂ ਜਾਂਦਾ। ਉਹਨਾਂ ਹਾਰੇ ਹੋਏ ਪੰਡਤਾਂ ਨੇ ਕਾਸ਼ੀ ਤੋਂ ਬਾਹਰ ਇੱਕ ਬਹੁਤ ਵੱਡਾ ਬੋਹੜ ਦਾ ਦਰਖਤ ਸੀ, ਉਹਦੇ ਥੱਲੇ ਸਤਿਆਂ ਨੇ ਡੇਰਾ ਲਾ ਲਿਆ। ਕੰਦ ਮੂਲ ਚੁੱਕ ਕੇ ਲਿਆਉਣ, ਧੁੱਪਾਂ ਉੱਥੇ, ਬਰਸਾਤਾਂ ਉੱਥੇ, ਪਾਲੇ ਉੱਥੇ, ਗਰਮੀਆਂ ਉੱਥੇ। ਵਿਚਾਰਿਆਂ ਦੇ ਚਿਹਰਿਆਂ ਤੇ ਝਿਰੜੀਆਂ ਪੈਣ ਲੱਗੀਆਂ, ਹੱਡੀਆਂ ਮਾਸ ਛੱਡਣ ਲੱਗੀਆਂ। ਜਿਹੜੇ ਗੋਰੇ ਨਿਸ਼ੋਹ ਚਿਹਰੇ ਸੀ ਨਾ, ਉਹਨਾਂ ਚਿਹਰਿਆਂ ਨੂੰ ਵੇਖਣ ਨੂੰ ਜੀ ਨਾ ਕਰੇ।
ਆਹਾ ਵਾਹਿਗੁਰੂ।
ਇੱਧਰ ਹਾਰੇ ਹੋਏ ਪੰਡਤ ਤੇ ਇੱਧਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ।
ਵਾਹ ਵਾਹ।
ਚੜਿਆ ਸੋਧਣ ਧਰਤ ਲੁਕਾਈ, ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗਣ ਹਾਰੇ।
ਧਰਤ ਲਕਾਈ, ਗੁਣ ਕਰ ਬਖਸ਼ੇ, ਸਤਿਗੁਰ
ਪੂਰਾ ਵੈਦ ਹੈ ਪੰਜੇ ਰੋਗ ਅਸਾਧਨ ਸਰਬੱਤ ਦਾ ਭਲਾ ਕਰਨ ਵਾਲੇ, ਠੁਕਰਾਇਆ ਇਹਨੂੰ ਆਪਣੀ ਹਿੱਕ ਨਾਲ ਲਾਉਣ ਵਾਲੇ, ਭੁੱਖਿਆਂ ਮਰਦਿਆਂ ਨੂੰ ਰੋਟੀ ਦੇਣ ਵਾਲੇ।
ਸਾਧਨ ਵਾਰੇ, ਵਾਹ ਵਾਹ।
ਜਦੋਂ ਉਹਨਾਂ ਤੱਕ ਹਵਾ ਰਾਣੀ ਖਬਰ ਲੈ ਕੇ ਪਹੁੰਚੀ ਨਾ, ਕਹਿਣ ਲੱਗੇ ਮਰਦਾਨਿਆ ਰਬਾਬ ਗਲਾਫ ਚ ਕਰ, ਮਰਦਾਨਿਆ ਕਾਸ਼ੀ ਚੱਲੀਏ। ਉਹ ਕਾਸ਼ੀ ਦੇ ਵਿੱਚ ਰੱਬ ਦੀਆਂ ਰੂਹਾਂ ਬੜੀਆਂ ਤੜਫ ਰਹੀਆਂ ਈ। ਉਹ ਜਿਹਨੂੰ ਦੇਵਤਾਪੁਰੀ ਆਂਦੇ ਸੀ ਉੱਥੇ ਕਲਯੁਗ ਵਰਤ ਗਿਆ ਈ।
ਵਾਹਿਗੁਰੂ।
ਚੱਲ ਉਹਨਾਂ ਦੁਖੀਆਂ ਦੇ ਹਾਵੇ ਤੇ ਹੌਕੇ ਸੁਣੀਏ।
ਆਹਾ।
ਹੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਤੇਰੇ ਤੋਂ ਬਿਨਾਂ ਕਾਰਜ ਕਿਸੇ ਨਾ ਕੀਤਾ, ਕਿੱਥੋਂ ਲਿਆਈਏ ਰਸਨਾ ਤੇਰੀ ਉਪਮਾ ਕਰਨ ਵਾਲੀ।
ਸੱਚ ਹੈ। ਵਾਹ ਵਾਹ।
ਸਾਰਾ ਪੈਂਡਾ ਤੈਅ ਕਰਕੇ ਮਹਾਰਾਜ ਕਾਸ਼ੀ ਸ਼ਹਿਰ ਵਿੱਚ ਚਲੇ ਗਏ। ਜਿੱਥੇ ਹਾਰੇ ਹੋਏ ਪੰਡਤ ਬੈਠੇ ਸੀ ਨਾ, ਉਹਦੇ ਲਾਗੇ ਇੱਕ ਬੋਹੜ ਦਾ ਹੋਰ ਛੋਟਾ ਦਰਖਤ ਸੀ ਤੇ ਮਰੇ ਹੋਏ ਕੁੱਤੇ ਦੀਆਂ ਹੱਡੀਆਂ, ਮਰੇ ਹੋਏ ਕੁੱਤੇ ਦਾ ਕੁਰੰਗ ਪਤਾ ਨਹੀਂ ਕਿੰਨੇ ਕੁ ਚਿਰ ਦਾ ਉੱਥੇ ਪਿਆ ਸੀ। ਸੱਚੀ ਸਰਕਾਰ ਨੇ ਆਪਣਾ ਆਸਣ ਉਹਦੇ ਲਾਗੇ ਲਾ ਲਿਆ। ਕਹਿਣ ਲੱਗੇ ਮਰਦਾਨਿਆ ਰਬਾਬ ਗਲਾਫ ਚੋਂ ਕੱਢ, ਇਹਦੀਆਂ ਤਲਬਾਂ ਸੁਰ ਕਰ। ਮਰਦਾਨਿਆ ਬਾਣੀ ਗਾ, ਬਾਣੀ ਦਾ ਇਕਰਾ ਮੀਂਹ ਵਰਾ ਦੇ, ਇਹਨਾਂ ਤਪਦਿਆਂ ਸੜਦਿਆਂ ਹਿਰਦਿਆਂ ਨੂੰ ਇਕਰਾ ਠੰਡ ਪੈ ਜੇ।
ਸੱਚ ਹੈ।
ਭਾਈ ਮਰਦਾਨੇ ਨੇ ਰਬਾਬ ਗਲਾਫ ਚੋਂ ਕੱਢੀ ਆ, ਉਹਦੀਆਂ ਤਲਬਾਂ ਸੁਰ ਕੀਤੀਆਂ।
ਵਾਹ ਵਾਹ।
ਹਜੂਰ ਦੀ ਸੁਰਤ ਉਹਨਾਂ ਤਲਬਾਂ ਵਿੱਚ ਜੁੜ ਕੇ ਅਕਾਲ ਦੇ ਨਾਲ ਇੱਕ ਮਿੱਕ ਹੋ ਕੇ ਉਹਨਾਂ ਇੱਕ ਅਗੰਮ ਦਾ ਸ਼ਬਦ ਉਚਾਰਨ ਕੀਤਾ, ਜਿਹਨੂੰ ਸੁਣ ਕੇ ਸਾਰੇ ਜੰਗਲ ਵਿੱਚ ਸ਼ਾਂਤੀ ਵਰਤ ਗਈ।
ਵਾਹਿਗੁਰੂ, ਵਾਹਿਗੁਰੂ।
ਜਦੋਂ ਮਹਾਰਾਜ ਬਾਣੀ ਦਾ ਭੋਗ ਪਿਆ, ਮਹਾਰਾਜ ਦੇ ਨੇਤਰ ਨੈਣ ਕਟੋਰੇ ਖੁੱਲੇ ਤੇ ਉਹਨਾਂ ਹਾਰੇ ਹੋਏ ਪੰਡਤਾਂ ਵੱਲੇ ਵੇਖਿਆ। ਆਖਿਆ ਉਹ ਰੱਬ ਦੀ ਰਚਨਾ 'ਚ ਹੋ ਕੇ ਤੇ ਤੁਹਾਡੇ ਚਿਹਰਿਆਂ ਤੇ ਇੰਨੀ ਨਿਰਾਸ਼ਤਾ ਕਿਉਂ ਆ? ਤੁਹਾਡੇ ਚਿਹਰੇ ਇੰਨੇ ਮੁਰਝਾਏ ਕਿਉਂ ਹੋਏ ਆ? ਤੇ ਹਾਰੇ ਹੋਏ ਪੰਡਤਾਂ ਨੇ ਸਾਰੀ ਵਾਰਤਾ ਸੁਣਾਤੀ। ਮਹਾਰਾਜ ਜੀ, ਇਸ ਕਾਸ਼ੀ ਸ਼ਹਿਰ ਦੇ ਅੰਦਰ ਇੱਕ ਜਗਜੀਤ ਨਾਮ ਦਾ ਪੰਡਤ ਰਹਿੰਦਾ, ਬੜਾ ਵਿਦਵਾਨ ਆ। ਮਹਾਰਾਜ ਉਹਦੇ ਕੋਲ ਅਸੀਂ ਹਾਰ ਗਏ ਆ, ਸਾਡੀਆਂ ਪੋਥੀਆਂ ਗ੍ਰੰਥ ਉਹਨੇ ਖੋਲੇ ਆ। ਮਹਾਰਾਜ ਸਾਨੂੰ ਲੰਗੋਟੀਆਂ ਤੇੜ ਬਣਾ ਕੇ ਤੇ ਧੱਕੇ ਮਾਰ ਕੇ ਕਾਸ਼ੀ ਚੋਂ ਬਾਹਰ ਕੱਢਤਾ। ਕਾਸ਼ੀ ਦਾ ਕੋਈ ਬੰਦਾ ਸਾਨੂੰ ਰੋਟੀ ਨਹੀਂ ਦਿੰਦਾ ਵੀ ਇਹ ਸਾਡੇ ਜਗਜੀਤ ਦੇ ਕੋਲੋਂ ਸ਼ਿਕਸਤ ਖਾ ਗਿਆ, ਇਹਨਾਂ ਦੀ ਸੇਵਾ ਕਰਨਾ ਕੋਈ ਪੁੰਨ ਨਹੀਂ।
ਵਾਹਿਗੁਰੂ।
ਅਜੇ ਹਾਰੇ ਹੋਏ ਪੰਡਤ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਵਾਰਤਾਲਾਪ ਹੀ ਕਰ ਰਹੇ ਸੀ।
ਵਾਹਿਗੁਰੂ।
ਇੰਨਾ ਚਿਰ ਤੱਕ ਉਸ ਜਗਜੀਤ ਪੰਡਤ ਨੂੰ ਪਤਾ ਲੱਗ ਗਿਆ। ਪੰਦਰਾਂ ਵੀਹ ਚੇਲੇ ਲੈ ਕੇ ਆ ਗਿਆ, ਫੂ ਫੂ ਕਰਦਾ ਆ ਗਿਆ। ਨਾ ਜੈ ਸਚਦਾਨੰਦ, ਨਾ ਨਮੋ ਨਰਾਇਣ, ਨਾ ਜੈ ਸਿਆ ਰਾਮ, ਨਾ ਰਾਧੇ ਸ਼ਾਮ। ਆਉਂਦਿਆਂ ਸਾਰ ਜੋ ਚੋਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਹੰਕਾਰੀ ਪੰਡਤ ਕੁਝ ਬੋਲ ਕਹਿ ਰਿਹਾ, ਉਹਨਾਂ ਬੋਲਾਂ ਨੂੰ ਤੁਹਾਡੇ ਸਾਹਮਣੇ ਕਾਫੀ ਛੰਦ ਵਿੱਚ ਜੋੜੀ ਇੰਜ ਬਿਆਨ ਕਰ। ਆਉਂਦਿਆਂ ਸਾਰਾਂ ਦਾ ਉਹ ਪੰਜਾਬੀ ਸਾਧੋ, ਉਹ ਕੋਈ ਬੈਸਮ ਬੈਸਾ ਜਾਣਦੇ ਜੇ?
ਵਾਹ ਵਾਹ।
ਹਜੂਰ ਨੇ ਆਖਿਆ ਨਹੀਂ।
ਉਹਨੇ ਆਖਿਆ ਫਿਰ ਆ ਪੋਥੀਆਂ ਗ੍ਰੰਥ ਮੇਰੇ ਹਵਾਲੇ ਕਰ ਦਿਓ ਤੇ ਕੱਪੜੇ ਲਾਹ ਕੇ ਤੇ ਲੰਗੋਟੀਆਂ ਤੇੜ ਬੰਨ੍ਹ ਕੇ ਨਾ ਇਹਨਾਂ ਨੰਗਿਆਂ ਮੁੰਗਿਆਂ 'ਚ ਤੁਸੀਂ ਰਲ ਜਾਓ।
ਵਾਹਿਗੁਰੂ।
ਸਾਹਿਬਾਂ ਨੇ ਆਖਿਆ ਅਸੀਂ ਰਲਣਾ ਨਹੀਂ ਕਿਸੇ ਨੂੰ, ਅਸੀਂ ਮੁਲਤਾਨ ਗਏ ਸਾਂ, ਰਲੇ ਸੀ ਉੱਥੇ ਵੀ ਨਹੀਂ, ਜਿੱਥੇ ਵੀ ਗਏ ਨਾ ਕੀਤੋ ਸੂ ਆਪਣਾ ਪੰਥ ਨਿਰਾਲਾ,
ਸੱਚ ਹੈ। ਵਾਹ ਵਾਹ। ਪੰਥ ਨਿਰਾਲਾ।
ਤੇ ਇੰਨੇ ਅਸੀਂ ਕਮਜ਼ੋਰ ਨਹੀਂ ਗੇ ਵੀ ਤੈਨੂੰ ਕੱਪੜੇ ਆਪਣੇ ਆਪੇ ਹੀ ਲਾਹ ਕੇ ਦੇ ਦਈਏ।
ਵਾਹਿਗੁਰੂ।
ਤੇ ਪੋਥੀ ਪਰਮੇਸ਼ਰ ਕਾ ਥਾਨ ਉਹ ਅਸੀਂ ਕਿਸੇ ਨੂੰ ਦੇਣੀ ਨਹੀਂ ਗੀ।
ਵਾਹਿਗੁਰੂ।
ਉਹਨੇ ਆਖਿਆ ਮਹਾਰਾਜ ਫਿਰ ਮੇਰੇ ਨਾਲ ਬਹਿਸਮ ਬਹਿਸਾ ਕਰੋ। ਤੋ ਮਹਾਰਾਜ ਸੱਚੇ ਪਾਤਸ਼ਾਹ ਦਾ ਜੋ ਆਸਾ ਰਾਗ ਦਾ ਸ਼ਬਦ ਆਪਾਂ ਰੋਜ਼ ਰਾਤ ਨੂੰ ਸੁਣਦੇ ਤੇ ਪੜ੍ਹਦੇ ਹਾਂ, ਨਾ ਹੋ ਜਤੀ ਸਤੀ ਨੇ ਪੜਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸਰਨਾ, ਜਿਨ ਤੂੰ ਨਾਹੀ ਵਿਸਰਿਆ।
ਮੂਰਖ ਮੁਗਧਾ, ਪ੍ਰਣਵਤ ਨਾਨਕ, ਜਿਨ ਤੂੰ ਨਾਹੀ, ਵਿਸਰਿਆ।
ਇਹ ਹੈ ਸੱਚਾ ਇਲਮ। ਮੈਂ ਦੀਵਾਨੇ ਜੌਕ ਨੂੰ ਪੜ੍ਹਿਆ, ਉਹ ਆਂਦਾ ਜੌਕ ਜਾਣਤੇ ਥੇ ਕਿ ਇਲਮ ਸੇ ਕੁਝ ਜਾਣੇਂਗੇ, ਜਬ ਜਾਣਾ ਜੇ ਜਾਣਾ ਕਿ ਨਾ ਜਾਣਾ ਕੁਛ ਵੀ। ਆਂਦਾ ਜੇ ਮੈਂ ਇਲਮ ਪੜ੍ਹ ਕੇ ਕੋਈ ਜਾਣਿਆ ਨਾ ਤੇ ਇਹ ਜਾਣਿਆ ਵੀ ਅਜੇ ਤੇ ਮੈਂ ਕੁਝ ਵੀ ਨਹੀਂ ਜਾਣਿਆ। ਸੁਕਰਾਤ ਦੇ ਕੋਲ ਦੋ ਬੰਦੇ ਆ ਗਏ, ਆਂਦੇ ਉਹ ਸੁਕਰਾਤ ਤੇਰੇ ਜਿੰਨੀ ਸਾਡੀ ਪੜ੍ਹਾਈ, ਤੇਰੇ ਜਿੰਨਾ ਸਾਡਾ ਡਿਗਰੀ ਡਿਪਲੋਮਾ, ਉਹ ਤੈਨੂੰ ਲੋਕ ਮੱਥੇ ਟੇਕਦੇ ਆ, ਸਾਨੂੰ ਕੋਈ ਫਿੱਟੇ ਮੂੰਹ ਨਹੀਂ ਆਂਦਾ, ਉਹ ਤੂੰ ਸਾਡੇ ਤੋਂ ਵੱਧ ਕੀ ਪੜ੍ਹਿਆ ਓਏ? ਉਹਨੇ ਆਖਿਆ ਬੈਠੋ ਭਰਾਓ, ਕੋਈ ਨਾਸ਼ਤਾ ਮਾਸ਼ਤਾ ਕਰੋ। ਉਹਨਾਂ ਆਖਿਆ ਰੱਜੇ ਪੁੱਜੇ ਆਏ ਤੇ ਤੈਨੂੰ ਪੁੱਛਣਾ ਹੈ ਵੀ ਤੂੰ ਸਾਡੇ ਤੋਂ ਵੱਧ ਕੀ ਪੜ੍ਹਿਆ। ਉਹਨੇ ਆਖਿਆ ਭਰਾਓ ਤੇ ਪੜ੍ਹਿਆ ਤੇ ਮੈਂ ਤੁਹਾਡੇ ਜਿੰਨਾ ਹੀ ਆ, ਡਿਗਰੀ ਡਿਪਲੋਮਾ ਤੇ ਮੇਰਾ ਤੁਹਾਡੇ ਜਿੰਨਾ ਹੀ ਆ, ਜੇ ਮੈਂ ਤੁਹਾਡੇ ਤੋਂ ਕੁਝ ਵੱਧ ਪੜ੍ਹਿਆ ਨਾ ਤੇ ਇਹ ਪੜ੍ਹਿਆ ਵੀ ਅਜੇ ਮੈਂ ਕੁਝ ਵੀ ਨਹੀਂ ਪੜ੍ਹਿਆ। ਇਹਨੂੰ ਆਂਦੇ ਆ ਸੱਚਾ ਇਲਮ, ਸਭ ਕੁਝ ਜਾਣਦਿਆਂ ਵੀ ਨਾ ਜਨਾਉਣਾ। ਗੁਰੂ ਨਾਨਕ ਸਾਹਿਬ ਕੁਝ ਹੋਰ ਪੜ੍ਹੇ ਸੀ, ਜਗਜੀਤ ਪੰਡਤ ਕੁਝ ਹੋਰ ਪੜ੍ਹਿਆ ਸੀ। ਆਂਦਾ ਮਹਾਰਾਜ ਜਾਂ ਤੇ ਮੇਰੇ ਨਾਲ ਬਹਿਸਮ ਬਹਿਸਾ ਕਰੋ ਜਾਂ ਮੇਰੀ ਸ਼ਰਤ ਪੂਰੀ ਕਰੋ। ਚੋਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ ਜਗਜੀਤ ਪੰਡਤ ਜੇ ਤੈਨੂੰ ਰੱਬ ਨੇ ਗਿਆਨ ਦਿੱਤਾ ਨਾ, ਇਹਦੀ ਦੁਰਵਰਤੋਂ ਨਾ ਕਰ, ਆਪਣੀ ਪੜ੍ਹਾਈ ਵਿੱਦਿਆ ਦਾ ਮਾਣ ਨਾ ਕਰ, ਇਹਦਾ ਲੁਕਾਈ ਦਾ ਭਲਾ ਕਰ। ਮੇਰੇ ਚੋਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਚਾਰ ਸ਼ਬਦਾਂ ਵਿੱਚ ਉਸ ਹੰਕਾਰੀ ਜਗਜੀਤ ਪੰਡਤ ਨੂੰ ਕਿਵੇਂ ਸਮਝਾ ਰਹੇ ਭਾਈ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਜਗਜੀਤ ਪੰਡਤ ਜੇ ਤੈਨੂੰ ਰੱਬ ਨੇ ਗਿਆਨ ਦਿੱਤਾ ਤੇ ਲੁਕਾਈ ਦਾ ਭਲਾ ਕਰ, ਹਉਮੈ ਹੰਕਾਰ ਨਾ ਕਰ। ਆਂਦਾ ਮਹਾਰਾਜ ਜਾਂ ਤੇ ਮੇਰੇ ਨਾਲ ਇੱਥੇ ਬਹਿਸਮ ਬਹਿਸਾ ਕਰੋ ਤੇ ਜਾਂ ਮੇਰੀ ਇੱਥੇ ਸ਼ਰਤ ਪੂਰੀ ਕਰੋ।
ਗੱਲ ਉਹਦੀ ਠੀਕ ਸੀ ਵੀ ਜੇ ਪੜ੍ਹ ਲਿਖ ਕੇ ਕੋਈ ਬਹਿਸਾ ਬਹਿਸਾ ਨਹੀਂ ਕਰਨਾ, ਕਿਸੇ ਨਾਲ ਸਿਰ ਹੀ ਨਹੀਂ ਅੜਾਉਣਾ, ਤੇ ਫਿਰ ਪੜ੍ਹਾਈ ਦਾ ਕੀ ਫਾਇਦਾ ਹੋਇਆ?
ਵਾਹਿਗੁਰੂ। ਆਹਾ।
ਜੇ ਪੜ੍ਹ ਲਿਖ ਕੇ ਬਾਜ਼ਾਰਾਂ 'ਚ ਅੱਗਾਂ ਨਾ ਲਾਈਆਂ, ਚਾਕੂ ਨਾ ਚਲਾਏ, ਤੇ ਫਿਰ ਪੜ੍ਹਾਈ ਦਾ ਕੀ ਫਾਇਦਾ ਹੋਇਆ? ਜੇ ਪੜ੍ਹ ਲਿਖ ਕੇ ਗੁਰਦੁਆਰੇ 'ਚ ਪਾਰਟੀਆਂ ਬਣਾ ਕੇ ਇੱਕ ਦੂਜੇ ਦੀਆਂ ਪੱਗਾਂ ਨਾ ਲਾਹੀਆਂ, ਤੇ ਫਿਰ ਪੜ੍ਹਾਈ ਦਾ ਕੀ ਫਾਇਦਾ ਹੋਇਆ? ਜੇ ਤੇ ਸਾਡੀ ਪੜ੍ਹਾਈ ਇੱਥੇ ਖਲੋਤੀ ਆ ਨਾ, ਫਿਰ ਸਾਡਾ ਜਗਜੀਤ ਤੋਂ ਕੁਝ ਵੀ ਘੱਟ ਨਹੀਂਗਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਪੰਡਤ ਜੀ, ਜੇ ਤੁਸੀਂ ਬਹਿਸ ਹੀ ਕਰਨੀ ਆ ਨਾ, ਤੇ ਫਿਰ ਸਾਡੇ ਨਾਲ ਬਹਿਸ ਕਰਨ ਤੋਂ ਪਹਿਲੋਂ ਉਹ ਜਿਹੜਾ ਕੁੱਤੇ ਦਾ ਕੁਰੰਗ ਪਿਆ ਨਾ, ਤੁਸੀਂ ਉਹਦੇ ਨਾਲ ਹੀ ਬਹਿਸ ਕਰ ਲਓ। ਜਦੋਂ ਗੁਰੂ ਨਾਨਕ ਸਾਹਿਬ ਨੇ ਇਹ ਬਚਨ ਆਖੇ, ਕਹਿਣ ਲੱਗਾ, ਮਹਾਰਾਜ, ਮੈਂ ਕੁੱਤੇ ਦੇ ਕੁਰੰਗ ਨਾਲ ਗੱਲ ਕਰਾਂ? ਮੈਂ ਇੰਨਾ ਨੀਵਾਂ, ਮੈਂ ਇੰਨਾ ਗਿਆ ਗੁਜ਼ਰਿਆ।
ਆਹਾ।
ਮਹਾਰਾਜ ਕਹਿਣ ਲੱਗੇ, ਪੰਡਤ ਜੀ, ਗੁੱਸਾ ਨਾ ਕਰੋ, ਇਹ ਤੁਹਾਡਾ ਭਰਾ ਵੇ, ਤੁਹਾਡਾ ਲਹੂ, ਤੁਹਾਡਾ ਖੂਨ ਆ, ਇਹਨਾਂ ਗੱਲ ਨਹੀਂ ਜੇ ਕਰਨੀ।
ਆਹਾ।
ਆਂਦਾ, ਮਹਾਰਾਜ, ਮੇਰਾ ਭਰਾ ਕੁੱਤਾ ਤੇ ਕੁੱਤਿਆਂ ਦੇ ਭਰਾ ਕੌਣ ਹੁੰਦੇ ਆ?
ਵਾਹਿਗੁਰੂ।
ਮਹਾਰਾਜ ਕਹਿਣ ਲੱਗੇ ਵੀ ਤੂੰ ਸਿਆਣਾ ਹੀ ਆ।
ਵਾਹ ਵਾਹ।
ਆਂਦਾ, ਮਹਾਰਾਜ, ਪਹਿਲਾਂ ਮੈਨੂੰ ਦੱਸੋ ਵੀ ਇਹ ਮੇਰਾ ਭਰਾ ਕਿਸ ਤਰ੍ਹਾਂ ਲੱਗਦਾ?
ਵਾਹਿਗੁਰੂ।
ਮਹਾਰਾਜ ਕਹਿਣ ਲੱਗੇ, ਪੰਡਤ ਜੀ, ਜੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਨਾ, ਬੋਲਾਂ ਨਾ ਤੁਹਾਡੇ ਸਮਝ ਨਹੀਂ ਆਉਣੀ, ਤੁਸੀਂ ਇਹ ਕੁੱਤੇ ਦੇ ਕੁਰੰਗ ਦੇ ਕੋਲੋਂ ਪੁੱਛੋ। ਹਾਂ, ਆਂਦੇ ਗੁਰੂ ਪਵਿੱਤ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪਣੀ ਪਵਿੱਤਰ ਖੜਾਂ ਉਸ ਕੁੱਤੇ ਦੀਆਂ ਹੱਡੀਆਂ ਨੂੰ ਲਾਈ, ਉਹ ਕੁੱਤੇ ਦੀਆਂ ਹੱਡੀਆਂ ਹਰਕਤ ਵਿੱਚ ਆ ਕੇ ਸਾਹਿਬ ਗੁਰੂ ਨਾਨਕ ਨੂੰ ਪ੍ਰਣਾਮ ਕਰਕੇ, ਜਿਸ ਤਰ੍ਹਾਂ ਪੰਡਤ ਨੂੰ ਮੁਖਾਤਬ ਕਰਕੇ, ਉਸ ਕੁਰੰਗ ਦੇ ਵਿੱਚੋਂ ਇੱਕ ਆਵਾਜ਼ ਆਈ। ਉਸ ਆਵਾਜ਼ ਨੂੰ ਤੁਹਾਡੇ ਸਾਹਮਣੇ ਜੋੜੀ ਕਵਿਤਾ 'ਚ ਇੰਜ ਬਿਆਨ ਕਰ ਰਹੀ ਬਈ।